ਜਿਹਨੂੰ ਪੰਜਾਬ ਦੇ ਵਿੱਚ ਐਡਾ ਵੱਡਾ ਲੋਕ ਦਾਸ ਸਮਝਦੇ ਨਾ, ਉਹ ਮਾਈਕ ਫੜ ਕੇ ਕਹਿ ਰਿਹਾ ਕਿ ਮੈਂ ਜਦੋਂ ਅੱਠਵੀਂ ਕਲਾਸ 'ਚ ਪੜ੍ਹਦਾ ਸੀ ਨਾ, ਮੈਂ ਮਹਿਮਾ ਚੌਧਰੀ ਦਾ ਬੜਾ ਦੀਵਾਨਾ ਸੀ। ਜੁੱਤੀ ਅਗਰ ਮੈਂ ਹੁੰਦਾ ਨਾ ਉੱਥੇ ਤੇ ਫੇਰਦਾ ਜ਼ਰੂਰ, ਕਿਉਂਕਿ ਖੁਦਾ ਦਾ ਆਤਮਾ ਜਲਨ ਰੱਖਣ ਵਾਲਾ ਆਤਮਾ।
मैं आठवीं क्लास में था तब मैं महिमा चौधरी जी का दीवाना था।
हालेलुया।
<laughs> झूठ नहीं बोल रहा हूं, लेकिन अब पाप छोड़ दिया है। <laughs> अब यीशु मसीह में आ गए हैं।
आमीन।
छोटी सी उम्र में मुझे बहुत अच्छी लगती थी महिमा चौधरी जी।
ਤੇ ਬਾਕੀ ਰਹਿੰਦੀ ਖਹਿੰਦੀ ਕਸਰ ਉਹ ਜਿਹੜੀ ਬਦਤਮੀਜ਼ ਇੱਕ ਔਰਤ ਹੈ, ਉਹਨੇ ਕੱਢ ਦਿੱਤੀ ਸੀ। ਉਹ ਪ੍ਰਭੂ ਦੀ ਸਟੇਜ ਦੇ ਉੱਤੇ ਮੁੰਡੇ ਮੰਗਣ ਆ ਗਈ ਹੈ। ਕਹਿੰਦੀ, ਕੋਈ ਹੈਗਾ ਤੁਹਾਡੇ ਵਿੱਚੋਂ ਜਿਹੜਾ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ? ਕਹਿੰਦੀ, ਚਿੰਤਾ ਨਾ ਕਰੋ, ਮੈਂ ਹੌਲੀ ਹੌਲੀ ਜਵਾਨ ਹੋਣ ਡਈ ਹਾਂ। ਤੇ ਅੱਗੇ ਉਹ ਸੇਵਕ ਕੀ ਕਰਨ ਡਿਆ? ਦੰਦੀਆਂ ਕੱਢਣ ਡਿਆ। ਇਹ ਲਾਨਤ ਸਾਹਮਣੇ ਬੈਠੇ ਹੋਏ ਉਹਨਾਂ ਲੋਕਾਂ ਦੇ ਉੱਤੇ ਆ ਜਿਨ੍ਹਾਂ ਨੇ ਏਡੀ ਅਸ਼ਲੀਲਤਾ ਵੇਖ ਕੇ ਵੀ ਕੋਈ ਐਕਸ਼ਨ ਨਹੀਂ ਲਿਆ। ਪ੍ਰਭੂ ਦੀ ਸਟੇਜ ਲੱਗੀ ਹੋਵੇ ਤੇ ਉੱਥੇ ਇਦਾਂ ਦਾ ਤਮਾਸ਼ਾ ਕੀਤਾ ਜਾਵੇ। ਲੈ ਤਾਂ ਇਹ ਕੰਮ ਕਿਤੇ ਮੁਸਲਮਾਨਾਂ ਦੇ ਵਿੱਚ ਜਾਂ ਸਿੱਖਾਂ ਦੇ ਵਿੱਚ ਹੋਇਆ ਨਾ, ਗਾਟਾ ਲਾਹ ਕੇ ਰੱਖ ਦੇਣਾ ਸੀ ਇੱਕ ਮਿੰਟ ਦੇ ਵਿੱਚ ਉਹਨਾਂ ਨੇ। ਸਾਡੇ ਪ੍ਰੋਫਟ ਹੈਗੇ ਨੇ ਪੰਜਾਬ ਦੇ ਵਿੱਚ ਬੜੇ ਨਾਮੀ, ਜਦੋਂ ਉਹਨਾਂ ਨੇ ਦੱਸਿਆ ਸੀਗਾ ਕਿ ਐਕਟਰ ਤੇ ਐਕਟਰੈਸ ਆ ਰਹੇ ਆ ਜੀ, ਤੇ ਇੱਕ ਹਫ਼ਤਾ ਪਹਿਲਾਂ ਮੈਂ ਭਵਿੱਖਬਾਣੀ ਕਰ ਦਿੱਤੀ ਸੀ ਵੀ ਉੱਥੇ ਹੋਣਾ ਕੀ ਹੈ। ਬੋਲੋ, ਕੀਤੀ ਸੀ ਕਿ ਨਹੀਂ? ਤੇ ਉਹ ਕੁਝ ਹੋਇਆ ਕਿ ਨਹੀਂ? ਜਿੱਦਾਂ ਕਿਹਾ ਸੀ ਨਾ, ਉਦਾਂ ਉਦਾਂ ਹੀ ਹੋਇਆ। ਮੈਂ ਕਿਹਾ ਸੀ ਕਿ ਉਹਨਾਂ ਨੇ ਪ੍ਰਭੂ ਦੀ ਸਟੇਜ ਨੂੰ ਕੰਜਰਖਾਨੇ ਦੀ ਸਟੇਜ ਬਣਾਉਣਾ ਆ, ਬਣਾਇਆ ਕਿ ਨਹੀਂ? ਮੈਨੂੰ ਸੁਪਨਾ ਆਇਆ ਸੀ? ਮੈਨੂੰ ਪਵਿੱਤਰ ਆਤਮਾ ਨੇ ਦੱਸਿਆ ਸੀ? ਜਾਂ ਕੀ ਉਹ ਮੇਰੀ ਭਵਿੱਖਬਾਣੀ ਸੀ? ਨਹੀਂ। ਕਾਹਦੇ ਨਾਲ ਪਰਖਿਆ ਸੀ ਭਲਾ? ਬੋਲੋ ਸਾਰੇ, ਕਾਹਦੇ ਨਾਲ? ਵਚਨ ਦੇ ਨਾਲ ਪਰਖਿਆ, ਕਿਉਂਕਿ ਇਸ ਵਚਨ ਦੇ ਵਿੱਚ ਲਿਖ ਕੇ ਦਿੱਤਾ, ਉਹ ਆਪਣੀ ਮਹਿਮਾ ਕਦੇ ਕਿਸੇ ਨੂੰ ਦਿੰਦਾ ਨਹੀਂ। ਲਿਖ ਕੇ ਦਿੱਤਾ, ਉਹ ਆਪਣੀ ਮਹਿਮਾ ਕਦੇ ਕਿਸੇ ਨੂੰ ਦਿੰਦਾ ਨਹੀਂ। ਤੇ ਵਚਨ ਚ ਨਾਲ ਵਾਰਨਿੰਗ ਦਿੱਤੀ ਆ, ਤੂੰ ਮੇਰੇ ਤੁੱਲ ਕਿਸੇ ਨੂੰ ਬਣਾਵੀਂ ਨਾ ਤੇ ਨਾ ਮੇਰੀ ਮਹਿਮਾ ਕਿਸੇ ਨੂੰ ਦੇਣ ਦੀ ਕੋਸ਼ਿਸ਼ ਹੀ ਕਰੀਂ। ਤੇ ਜਦੋਂ ਤੁਸੀਂ ਪ੍ਰਭੂ ਦੀ ਪਵਿੱਤਰ ਸਟੇਜ ਦੇ ਉੱਤੇ ਇਹਨਾਂ ਭੰਡਾਂ ਨੂੰ ਬੁਲਾਓਗੇ ਤੇ ਉਹਦਾ ਸਿੱਧਾ ਸਿੱਧਾ ਅਰਥ ਭਲਾ ਕੀ ਹੈ? ਤੁਸੀਂ ਪ੍ਰਭੂ ਦੀ ਮਹਿਮਾ ਕਿਹਨੂੰ ਦੇ ਰਹੇ ਹੋ? ਤੇ ਪ੍ਰਭੂ ਦੀ ਸਟੇਜ ਦੇ ਉੱਤੇ ਉਹੀ ਆ ਸਕਦਾ ਆ ਜਿਹਨੇ ਤੌਬਾ ਕਰਕੇ ਆਪਣਾ ਜੀਵਨ ਪ੍ਰਭੂ ਨੂੰ ਦਿੱਤਾ ਹੋਵੇ। ਤੇ ਜਦੋਂ ਤੁਸੀਂ ਇਹੋ ਜਿਹਿਆਂ ਨੂੰ ਉੱਥੇ ਚੜ੍ਹਾਓਗੇ, ਵਚਨ ਹੀ ਦੱਸਦਾ ਨਾ ਕਿ ਅਤਿ ਪਵਿੱਤਰ ਸਥਾਨ ਜਿੱਥੇ ਪਰਮੇਸ਼ਵਰ ਦੀ ਹਜ਼ੂਰੀ ਹੁੰਦੀ ਹੈ, ਉੱਥੇ ਮਹਾਜਾਜਕ ਸਾਲ ਦੇ ਵਿੱਚ ਇੱਕ ਵਾਰ ਜਾ ਸਕਦਾ ਹੈ ਲੋਕਾਂ ਦੇ ਗੁਨਾਹਾਂ ਦੇ ਪ੍ਰਾਸ਼ਚਿਤ ਦੇ ਵਾਸਤੇ। ਤੇ ਜੇ ਉਹਦੇ ਆਪਣੇ ਵਿੱਚ ਵੀ ਪਾਪ ਹੋਇਆ ਤੇ ਗਿਆ, ਚੁੱਕਣ ਵਾਲਾ ਵੀ ਗਿਆ। ਇਸ ਕਰਕੇ ਰੱਸਾ ਪਹਿਲਾਂ ਹੀ ਪਾ ਲੈਂਦੇ ਸੀਗੇ ਵੀ ਇਹਨੂੰ ਖਿੱਚਣਾ ਆ ਬਾਹਰ। ਅੰਦਰ ਵੀ ਉਹਦੀ ਲੋਥ ਨੂੰ ਵੀ ਕੋਈ ਚੁੱਕਣ ਜਾ ਸਕਦਾ? ਲੋਥ ਨੂੰ ਕੋਈ ਚੁੱਕਣ ਨਹੀਂ ਜਾ ਸਕਦਾ। ਸੋ ਉਹ ਪਰਮੇਸ਼ਵਰ ਦੇ ਬਾਰੇ ਇਸੇ ਵਚਨ 'ਚ ਲਿਖ ਕੇ ਦਿੱਤਾ, ਉਹ ਕੱਲ੍ਹ, ਅੱਜ ਤੇ ਯੁੱਗੋ ਯੁੱਗ ਇੱਕੋ ਜਿਹਾ ਹੈ, ਉਹ ਕਦੇ ਬਦਲਦਾ ਉਹ ਕਦੇ ਬਦਲਦਾ ਨਹੀਂ। ਉਹਦੀ ਪਵਿੱਤਰਤਾਈ ਦੇ ਵਿੱਚ ਕੋਈ ਫਰਕ ਆਇਆ? ਉਹਦੇ ਫੈਸਲਿਆਂ ਦੇ ਵਿੱਚ ਵੀ ਕੋਈ ਫਰਕ ਆਉਂਦਾ? ਆਉਂਦਾ ਨਹੀਂ ਹੈ। ਤੇ ਉਸ ਜਗ੍ਹਾ ਤੇ ਜਿੱਥੇ ਪਰਮੇਸ਼ਵਰ ਦੀ ਹਜ਼ੂਰੀ ਆਪਾਂ ਕਹਿ ਦਿੰਦੇ ਹਾਂ ਵੀ ਇੱਥੇ ਪਰਮੇਸ਼ਵਰ ਦੀ ਉਪਸਥਿਤੀ ਆ, ਉਹ ਅਤਿ ਪਵਿੱਤਰ ਸਥਾਨ ਹੋ ਜਾਂਦਾ।
ਉਸ ਅਤਿ ਪਵਿੱਤਰ ਸਥਾਨ ਦੇ ਵਿੱਚ ਸਿਰਫ ਖੁਦਾ ਦੇ ਚੁਣੇ ਹੋਏ ਲੋਕ ਹੀ ਸ਼ਾਮਲ ਹੋ ਸਕਦੇ ਆ। ਤੇ ਜਦੋਂ ਤੁਸੀਂ ਆਪਣੀ ਅਕਲ ਦੇ ਨਾਲ ਪਬਲਿਕ ਨੂੰ ਇਕੱਠਾ ਕਰਨ ਦੇ ਲਈ ਇਹੋ ਜਿਹੇ ਭੰਡ ਲੋਕਾਂ ਨੂੰ ਬੁਲਾ ਕੇ ਸਟੇਜ ਦੇ ਉੱਤੇ ਖੜਿਆਂ ਕਰੋਗੇ, ਤੇ ਪਰਮੇਸ਼ਵਰ ਦੀ ਮਹਿਮਾ ਕਿਹਨੂੰ ਦੇ ਰਹੇ ਹੋ? ਤੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਉੱਥੇ ਪ੍ਰਭੂ ਦੇ ਨਾਲ ਮੇਲ ਕਰਨ ਦੇ ਲਈ ਨਹੀਂ ਲੋਕਾਂ ਨੇ ਆਉਣਾ, ਇਹਨਾਂ ਹੀਰੋਇਨਾਂ ਨੂੰ ਤੇ ਇਹਨਾਂ ਹੀਰੋਆਂ ਨੂੰ ਦੇਖਣ ਦੇ ਲਈ ਲੋਕਾਂ ਨੇ ਆਉਣਾ ਹੈ। ਔਰ ਉਹਨਾਂ ਨੇ ਕੋਈ ਕਮੀ ਛੱਡੀ ਛੱਡੀ ਨਹੀਂ। ਜਿਹਨੂੰ ਪੰਜਾਬ ਦੇ ਵਿੱਚ ਐਡਾ ਵੱਡਾ ਲੋਕ ਦਾਸ ਸਮਝਦੇ ਨਾ, ਉਹ ਮਾਈਕ ਫੜ ਕੇ ਕਹਿ ਰਿਹਾ ਕਿ ਮੈਂ ਜਦੋਂ ਅੱਠਵੀਂ ਕਲਾਸ 'ਚ ਪੜ੍ਹਦਾ ਸੀ ਨਾ, ਮੈਂ ਮਹਿਮਾ ਚੌਧਰੀ ਦਾ ਬੜਾ ਦੀਵਾਨਾ ਸੀ। ਜੁੱਤੀ ਅਗਰ ਮੈਂ ਹੁੰਦਾ ਨਾ ਉੱਥੇ ਤੇ ਫੇਰਦਾ ਜ਼ਰੂਰ, ਕਿਉਂਕਿ ਖੁਦਾ ਦਾ ਆਤਮਾ ਜਲਨ ਰੱਖਣ ਵਾਲਾ ਆਤਮਾ ਵੀ ਹੈ। ਖੁਦਾ ਦੇ ਦਾਸ ਨੇ ਕਿਹਾ ਸੀ ਬੰਦਗੀ ਦੇ ਵਿੱਚ ਫੋਨ ਦੀ ਬੈਲ ਨਹੀਂ ਵੱਜਣੀ ਚਾਹੀਦੀ। ਤਿੰਨ ਚਾਰ ਵਾਰੀ ਜਦੋਂ ਵਾਰਨਿੰਗ ਕੀਤੀ ਨਾ, ਤੇ ਫਿਰ ਵੀ ਇੱਕ ਵਾਰੀ ਵੱਜ ਗਈ। ਇੱਕ ਔਰਤ ਦੇ ਕੋਲ ਫੋਨ ਸੀਗਾ, ਗੁੱਤ ਤੋਂ ਫੜ ਕੇ ਬੰਦਗੀ ਤੋਂ ਬਾਹਰ ਛੱਡ ਕੇ ਆਏ ਸੀ। ਕੋਈ ਲਿਹਾਜ਼ ਨਹੀਂ ਪ੍ਰਭੂ ਦੇ ਮਸਲੇ ਦੇ ਵਿੱਚ, ਕੋਈ ਲਿਹਾਜ਼ ਕੋਈ ਲਿਹਾਜ਼ ਨਹੀਂ, ਕਿਉਂਕਿ ਜਲਨ ਰੱਖਣ ਵਾਲਾ ਪਰਮੇਸ਼ਵਰ ਹੈ। ਇਹਨਾਂ ਨੇ ਲਿਹਾਜ਼ ਕਾਹਦੇ ਲਈ ਪਾ ਲਿਆ? ਸਿਰਫ ਲੋਕਾਂ ਨੂੰ ਇਕੱਠਾ ਕਰਨਾ ਹੈ। ਲੋਕ ਇਕੱਠੇ ਹੋਣ, ਵਾਹਵਾਹੀ ਹੋਵੇ, ਪੈਸਾ ਆਵੇ, ਐਸ਼ੋ ਆਰਾਮ ਦੀ ਜ਼ਿੰਦਗੀ ਜੀ ਸਕੀ। ਬਸ ਇੱਥੋਂ ਤੱਕ ਇਹਨਾਂ ਦੀ ਸੇਵਕਾਈ ਦਾ ਮਸਲਾ। ਤੇ ਅੱਗੇ ਉਹ ਗੁਲਸ਼ਨ ਗਰੋਵਰ ਨੇ ਫੜ ਲਿਆ ਉਹਦੇ ਕੋਲੋਂ ਮਾਈਕ, ਕਹਿੰਦਾ ਤੂੰ ਤੇ ਅੱਠਵੀਂ ਚ ਜਦੋਂ ਪੜ੍ਹਦਾ ਸੀ ਨਾ, ਤੂੰ ਤੇ ਮਹਿਮਾ ਚੌਧਰੀ ਦਾ ਉਦੋਂ ਦੀਵਾਨਾ ਸੀਗਾ, ਮੈਂ ਤੇ ਕਹਿੰਦਾ ਅੱਜ ਵੀ ਉਹਦਾ ਕੀ ਹੈ ਭਲਾ। ਤੇ ਪਿੱਛੋਂ ਕਹਿੰਦੇ ਹਾਲੇਲੂਇਆ। ਤੇ ਬਾਕੀ ਰਹਿੰਦੀ ਖਹਿੰਦੀ ਕਸਰ ਉਹ ਜਿਹੜੀ ਬਦਤਮੀਜ਼ ਇੱਕ ਔਰਤ ਹੈ, ਉਹਨੇ ਕੱਢ ਦਿੱਤੀ ਸੀ। ਉਹ ਪ੍ਰਭੂ ਦੀ ਸਟੇਜ ਦੇ ਉੱਤੇ ਮੁੰਡੇ ਮੰਗਣ ਆ ਗਈ ਹੈ। ਕਹਿੰਦੀ ਕੋਈ ਹੈਗਾ ਤੁਹਾਡੇ ਵਿੱਚੋਂ ਜਿਹੜਾ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ? ਕਹਿੰਦੀ ਚਿੰਤਾ ਨਾ ਕਰੋ, ਮੈਂ ਹੌਲੀ ਹੌਲੀ ਜਵਾਨ ਹੋਣ ਡਈ ਹਾਂ। ਤੇ ਅੱਗੇ ਉਹ ਸੇਵਕ ਕੀ ਕਰਨ ਡਿਆ? ਦੰਦੀਆਂ ਕੱਢਣ ਡਿਆ। ਤੇ ਇਹ ਲਾਹਨਤ ਉਸ ਸੇਵਕ ਦੇ ਉੱਤੇ ਨਹੀਂ, ਇਹ ਲਾਹਨਤ ਸਾਹਮਣੇ ਬੈਠੇ ਹੋਏ ਉਹਨਾਂ ਲੋਕਾਂ ਦੇ ਉੱਤੇ ਆ ਜਿਨ੍ਹਾਂ ਨੇ ਏਡੀ ਅਸ਼ਲੀਲਤਾ ਵੇਖ ਕੇ ਵੀ ਕੋਈ ਐਕਸ਼ਨ ਨਹੀਂ ਲਿਆ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।